ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਹਾਂ ਤੁਹਾਡਾ ਆਪਣਾ Jaskaran ਸਿੰਘ ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਵੀ ਇਟਲੀ ਦੇ ਵਿੱਚ ਜੇ ਕਿਸੇ ਕੋਲ ਇਟਾਲੀਅਨ ਪਾਸਪੋਰਟ ਹੈ ਤੇ ਉਹਨੇ ਆਪਣੇ ਮਾਪਿਓ, ਆਪਣੇ ਬ੍ਰਦਰ ਜਾਂ ਸਿਸਟਰ ਨੂੰ ਜਾਂ ਆਪਣੇ ਬਲੱਡ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਇਟਲੀ ਦੇ ਵਿੱਚ ਬੁਲਾਉਣਾ ਹੈ, ਇਟਲੀ ਦਾ ਵੀਜ਼ਾ ਲਗਵਾਉਣਾ ਹੈ, ਤੇ ਉਹਦੇ ਵਿੱਚ ਜਿਹੜੇ ਉਹਨੂੰ ਕਿਹੜੇ-ਕਿਹੜੇ ਡਾਕੂਮੈਂਟ ਹੈਗੇ ਇਟਲੀ ਤੋਂ ਚਾਹੀਦੇ ਨੇਗੇ, ਕਿਹੜੇ ਡਾਕੂਮੈਂਟ ਹੈਗੇ ਜਿਹੜੇ ਇੰਡੀਆ ਤੋਂ ਲੱਗਦੇ ਨੇਗੇ, ਕੀ ਪ੍ਰੋਸੈਸ ਹੈਗਾ ਇਸ ਸਾਰੇ ਕੰਮ ਦਾ, ਇਹ ਸਾਰੀ ਦੀ ਸਾਰੀ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਅੱਜ। ਚਲੋ ਜੀ ਦੱਸੋ ਜੀ।
ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਡਾਕੂਮੈਂਟ ਚਾਹੀਦਾ ਹੁੰਦਾ ਉਹ ਚਾਹੀਦਾ ਜੀ ਲੈਤਰਾ ਦੀ ਨਵੀਤੋ। ਇਹ ਲੈਤਰਾ ਦੀ ਨਵੀਤੋ ਦੇ ਵਿੱਚ ਲਿਖਿਆ ਹੁੰਦਾ ਵੀ ਜਿਹੜੇ ਬੰਦੇ ਨੂੰ ਤੁਸੀਂ ਭੇਜ ਰਹੇ ਹੋ, ਇਹ ਮਾਂ ਨੂੰ, ਪਿਓ ਨੂੰ, ਭਰਾ ਨੂੰ, ਭੈਣ ਨੂੰ, ਜਿਹੜਾ ਵੀ ਤੁਹਾਡੇ ਬਲੱਡ ਰਿਲੇਸ਼ਨ 'ਚ ਹੈ, ਜਿਹਨੂੰ ਤੁਸੀਂ ਜਿਹਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਜਿਹਨੂੰ ਇੰਗਲਿਸ਼ ਦੇ ਵਿੱਚ ਸਪਾਂਸਰ ਲੈਟਰ ਕਹਿੰਦੇ ਆ। ਲੈਟਰਾ ਦੀ ਇਨਵੀਤੋ ਜਿਹੜਾ ਵਾ ਉਹਦੇ ਵਿੱਚ ਲਿਖਿਆ ਹੁੰਦਾ ਵੀ ਉਹਦੇ ਆਉਣ ਦੇ ਖਰਚੇ, ਇੱਥੇ ਰਹਿਣ ਦੇ ਖਰਚੇ ਤੇ ਉਹਨੂੰ ਵਾਪਸ ਭੇਜਣ ਦਾ ਸਾਰਾ ਵੀ ਇੰਨਾ ਚਿਰ ਮੇਰੇ ਕੋਲ ਰਹੇਗਾ, ਉਹ ਸਾਰਾ ਜਿਹੜਾ ਡਿਕਲੇਰੇਸ਼ਨ ਦੇਣੀ ਪੈਂਦੀ ਹੈ। ਉਹ ਲੈਟਰ ਬਣਦਾ ਹੈ ਜੀ ਸੀਜੀਐਲ ਤੋਂ ਬਣ ਜਾਂਦਾ ਹੈ, ਕਾਫ ਤੋਂ ਬਣਦਾ ਹੈ ਤੇ ਕਈ ਵਾਰੀ ਕਮੂਨਿਆਂ ਵਿੱਚ ਵੀ ਉਹ ਲੈਟਰ ਜਿਹੜਾ ਅਵੇਲੇਬਲ ਹੁੰਦਾ ਹੈ, ਕਈ ਕਮੂਨਿਆਂ ਵਿੱਚ ਵੀ ਹੁੰਦਾ ਹੈ। ਸਾਡੇ ਤੇ ਇੱਥੇ ਕਮੂਨੇ ਦੇ ਵਿੱਚ ਇਹ ਲੈਟਰ ਅਵੇਲੇਬਲ ਨਹੀਂ ਸੀ, ਅਸੀਂ ਕਾਫ ਤੋਂ ਬਣਵਾਇਆ ਸੀ। ਤੇ ਉਹ ਲੈਟਰ ਜਿਹੜਾ ਬਣਦਾ ਹੈ, ਉਹ ਲੈਟਰ ਦੇ ਉੱਪਰ ਤੁਸੀਂ ਇਹ ਸਾਰਾ ਡਿਕਲੇਅਰ ਕਰਕੇ ਕਾਫ ਤੋਂ ਲੈਟਰ ਲੈ ਕੇ ਤੁਸੀਂ ਕਮੂਨੇ ਵਿੱਚ ਜਾਣਾ ਹੁੰਦਾ, ਜਿਹੜੇ ਤੇ ਮਾਰਕਾ ਦੀ ਬੋਲੋ ਲਾ ਕੇ ਤੇ ਕਮੂਨਾ ਨੂੰ ਅਟੈਸਟਡ ਕਰਕੇ ਭੇਜਦਾ, ਤੇ ਫਿਰ ਉਹ ਲੈਟਰ ਜਿਹੜਾ ਆਪਾਂ ਐਮਬੈਸੀ ਦੇ ਵਿੱਚ ਭੇਜਿਆ ਜਾਂਦਾ। ਇਹ ਹੋ ਗਿਆ ਪਹਿਲਾ ਡਾਕੂਮੈਂਟ। ਦੂਸਰਾ ਡਾਕੂਮੈਂਟ ਲੱਗਦਾ ਹੈ ਤੁਹਾਡਾ ਜਿਹੜਾ ਇਟਾਲੀਅਨ ਪਾਸਪੋਰਟ ਹੈ, ਉਹਦੀ ਫੋਟੋਕਾਪੀਆਂ ਲੱਗਦੀਆਂ, ਉਹ ਵੀ ਕਮੂਨੇ 'ਚ ਅਟੈਸਟਡ ਹੁੰਦੀਆਂ ਨੇ। ਕਈ ਕਮੂਨੇ ਇਹ ਵਾਲੇ ਪੇਪਰ ਨੂੰ ਮਾਰਕਾ ਦੀ ਬੋਲੋ ਲਾ ਕੇ ਟੈਸਟ ਕਰਦੇ ਨੇ, ਕਈ ਕਮੂਨੇ ਜਿਹੜੇ ਬਿਨਾਂ ਮਾਰਕਾ ਦੀ ਬੋਲੋ ਤੋਂ ਵੀ ਟੈਸਟ ਕਰਦੇ ਨੇ।
ਕਮੂਨੇ ਕਮੂਨੇ ਤੇ ਡਿਪੈਂਡ ਕਰਦਾ ਵੀ ਕਿਹੜਾ ਕਮੂਨੇ ਦਾ ਕੀ ਪ੍ਰੋਸੈਸ ਹੈ।
ਕਮੂਨੇ ਕਮੂਨੇ ਤੇ ਡਿਪੈਂਡ ਹੁੰਦਾ ਕੀ ਪ੍ਰੋਸੈਸ ਹੈ। ਉਸ ਤੋਂ ਬਾਅਦ ਲੱਗਦਾ ਤੁਹਾਡਾ ਕਾਰਤਾ d'identità, ਉਹ ਵੀ ਕਮੂਨੇ 'ਚ ਅਟੈਸਟਡ ਹੁੰਦਾ। ਉਸ ਤੋਂ ਬਾਅਦ ਲੱਗਦਾ ਹੈ ਤੁਹਾਡਾ estratto di nascita, certificato di nascita ਨਹੀਂ, estratto di nascita, ਜਿਹਦੇ ਉੱਪਰ ਤੁਹਾਡੇ ਜਿਹੜਾ ਮਾਂ ਪਿਓ ਦਾ ਨਾਮ ਲਿਖਿਆ ਹੁੰਦਾ ਹੈ ਵੀ ਤੁਹਾਡਾ ਮਾਂ ਤੇ ਪਿਓ ਦਾ ਕੀ ਨਾਮ ਹੈ, ਉਹ ਵਾਲਾ ਲੱਗਦਾ। ਉਹ ਵੀ ਕਮੂਨੇ 'ਚ ਅਟੈਸਟਡ ਹੁੰਦਾ। ਕਮੂਨੇ ਨੂੰ ਪ੍ਰੋਪਰ ਦੱਸਣਾ ਪੈਂਦਾ ਵੀ ਇਹ ਪੇਪਰ ਅਸੀਂ ਕਿਹੜੇ ਕੰਮ ਲਈ ਭੇਜਣੇ, ਤਾਂ ਉਹ ਫਿਰ ਕਮੂਨਾ ਅਟੈਸਟਡ ਕਰਕੇ ਦਿੰਦਾ। ਤੇ ਉਸ ਤੋਂ ਬਾਅਦ ਲੱਗਦਾ ਤੁਹਾਡਾ certificato di cittadinanza, certificato di cittadinanza ਲੱਗਦਾ ਵੀ ਨੈਸ਼ਨੈਲਿਟੀ ਦਾ ਸਰਟੀਫਿਕੇਟ ਲੱਗਦਾ, ਇਹ ਵੀ ਕਮੂਨੇ 'ਚ ਅਟੈਸਟਡ ਹੁੰਦਾ। ਤੇ ਇਹ ਵਾਲੇ ਸਾਰੇ ਪੇਪਰ ਜਿਹੜੇ ਇਹਨਾਂ ਨੂੰ ਬਣਾਉਣ ਦੇ ਵਿੱਚ ਜਿਹੜਾ ਤੁਹਾਡਾ ਜਿਹੜਾ ਟਾਈਮ ਹੈ ਜੀ, ਕੋਈ ਦੋ ਤੋਂ ਤਿੰਨ ਦਿਨ ਦਾ ਲੱਗਦਾ। ਜੇ ਤੇ ਤੁਸੀਂ ਤੁਹਾਨੂੰ ਸੀਜੀਐਲ ਦੇ ਵਿੱਚ ਕਾਫ 'ਚ ਤੁਸੀਂ ਅਪਾਇੰਟਮੈਂਟ ਲਈ ਹੈ, ਉਹਨਾਂ ਕੋਲ ਜਾਓ ਸਵੇਰੇ, ਉਸ ਦਿਨ ਦੀ ਕਮੂਨੇ ਦੇ ਵਿੱਚ ਆਪਣੀ ਅਪਾਇੰਟਮੈਂਟ ਲੈ ਲਓ ਤੇ ਕਾਫ ਦੇ ਵਿੱਚੋਂ ਸਰਟੀਫਿਕੇਟ ਬਣਾ ਕੇ ਕਮੂਨੇ ਦੇ ਵਿੱਚ ਜਾਓ ਤੇ ਸਾਰੇ ਪੇਪਰ ਟੈਸਟ ਕਰਵਾ ਕੇ ਤੇ ਸਵੇਰ ਨੂੰ ਸ਼ੁਰੂ ਕੀਤਾ ਕੰਮ, ਸ਼ਾਮ ਨੂੰ ਆਪਣੇ ਪੇਪਰ ਇੰਡੀਆ ਭੇਜ ਦਿਓ, ਡੀਐਚਐਲ ਕਰ ਦਿਓ। ਡੀਐਚਐਲ ਕਰੋ ਤੇ ਡੀਐਚਐਲ ਤਿੰਨ ਤੋਂ ਚਾਰ ਦਿਨ ਦੇ ਵਿੱਚ, ਵੱਧ ਤੋਂ ਵੱਧ ਪੰਜ ਦਿਨ ਦੇ ਵਿੱਚ, ਹਫਤੇ ਦੇ ਵਿੱਚ ਵੱਧ ਤੋਂ ਵੱਧ ਤੁਹਾਡਾ ਜਿਹੜਾ ਪੰਜ ਤਿੰਨ ਤੋਂ ਚਾਰ ਦਿਨ ਵਰਕਿੰਗ ਡੇ ਲੈਂਦੇ ਆ ਉਹ, ਤੇ ਉਹਦੇ ਵਿੱਚ ਤੁਹਾਡਾ ਜਿਹੜਾ ਪੇਪਰ ਉਹ ਉੱਥੇ ਭੇਜ ਦਿੰਦੇ ਨੇ।
ਹਫਤਾ ਲੱਗ ਜੂਗਾ।
ਤੇ ਉੱਥੇ ਬਾਕੀ ਜਿਹੜੇ ਇੰਡੀਆ ਪੇਪਰ ਚਾਹੀਦੇ ਨੇ, ਹੁਣ ਉਹਨਾਂ ਬਾਰੇ ਗੱਲਬਾਤ ਕਰਦੇ ਵੀ ਸਾਨੂੰ ਇੰਡੀਆ ਜਿਹੜੇ ਕਿਹੜੇ ਪੇਪਰ ਚਾਹੀਦੇ ਨੇ, ਉਹਨਾਂ ਬਾਰੇ ਵੀਰ ਜੀ ਮਾੜੇ ਜਿਹਾ ਦੱਸੋ।
ਇੰਡੀਆ ਤੋਂ ਜਿਹੜੇ ਤੁਹਾਨੂੰ ਪੇਪਰ ਚਾਹੀਦੇ ਨੇ ਜੀ, ਉਹ ਹੈਗੇ ਨੇਗੇ ਇੱਕ ਤੇ ਤੁਹਾਡੇ ਜਿਹੜੀ ਹੈਗੀ ਜਿਸ ਬੰਦੇ ਨੂੰ ਤੁਸੀਂ ਇਟਲੀ ਵਿੱਚ ਬੁਲਾ ਰਹੇ ਹੋਗੇ ਉਸ ਬੰਦੇ ਦਾ ਜਿਹੜਾ ਹੈਗਾ ਪ੍ਰਾਪਰਟੀ ਕਿੰਨੀ ਹੈਗੀ ਇੰਡੀਆ ਦੇ ਵਿੱਚ, ਉਹ ਇੱਕ ਪੇਪਰ ਮੰਗਦੇ ਹੈਗੇ।
ਤੇ ਉਸ ਤੋਂ ਇਲਾਵਾ ਜਿਹੜਾ ਦੂਸਰਾ ਪੇਪਰ ਲੱਗਦਾ ਹੈਗਾ ਇੰਡੀਆ ਦੇ ਵਿੱਚ, ਉਹ ਪੇਪਰ ਹੈਗਾ ਹੈ ਜੀ ਕਿ ਕਿਸੇ ਵੀ ਮਨੀ ਟ੍ਰਾਂਸਫਰ ਤੋਂ ਤੁਸੀਂ ਇੰਡੀਆ ਦੇ ਵਿੱਚ ਪੈਸੇ ਘੱਲੇ ਹੋਣ, ਤੇ ਉਹ ਮੰਨ ਲਓ ਵੈਸਟਰਨ ਯੂਨੀਅਨ ਹੋ ਗਿਆ ਜਾਂ ਮਨੀਗ੍ਰਾਮ ਹੋ ਗਿਆ ਜਾਂ ਕੋਈ ਵੀ ਹੋ ਗਿਆ, ਰੀਆ ਹੋ ਗਈ, ਕੋਈ ਵੀ ਹੋ ਗਿਆ, ਉਹ ਐਸਾ ਪ੍ਰੂਫ ਤੇ ਤੁਹਾਡੇ ਕੋਲ ਜਿਹੜੀਆਂ ਸਲਿੱਪਾਂ ਹੋਣੀਆਂ ਚਾਹੀਦੀਆਂ ਨੇ ਇਹਦੀਆਂ ਵੀ।
ਰੀਆ ਹੋ ਗਿਆ, ਉਹ ਹੋ ਗਿਆ ਬੈਂਕ ਬੈਂਕ ਰਾਹੀਂ ਵੀ ਜੇ ਤੁਸੀਂ ਟ੍ਰਾਂਸਫਰ ਕੀਤਾ।
ਹਾਂ, ਜੇ ਤੁਸੀਂ ਬੈਂਕ ਰਾਹੀਂ ਕੀਤੀਆਂ ਨੇ ਤਾਂ ਉਹ ਵੀ ਤੁਹਾਡੇ ਕੋਲ ਜਿਹੜੀਆਂ ਸਲਿੱਪਾਂ ਹੋਣੀਆਂ ਚਾਹੀਦੀਆਂ ਜਿਹਦੇ ਉੱਪਰ ਪ੍ਰੋਪਰ ਨਾਂ ਲਿਖਿਆ ਹੋਵੇ। ਮੰਨ ਲਓ ਫੋਰ ਐਗਜ਼ਾਮਪਲ ਵੀ ਤੁਸੀਂ ਆਪਣੇ ਪਾਪਾ ਨੂੰ ਬੁਲਾਉਣਾ ਜਾਂ ਮੰਮਾ ਨੂੰ ਬੁਲਾਉਣਾ ਹੈਗਾ, ਉਹਨਾਂ ਦਾ ਨਾਮ ਜਿਹੜਾ ਹੈਗਾ ਵੀ ਉਹਨਾਂ ਦੇ ਨਾਮ ਤੇ ਤੁਸੀਂ ਪੈਸੇ ਟ੍ਰਾਂਸਫਰ ਕੀਤੇ ਹੋਣ, ਉਹ ਤੁਹਾਡੇ ਕੋਲ ਇੱਕ ਪ੍ਰੂਫ ਚਾਹੀਦਾ ਹੈਗਾ। ਦੂਜਾ ਡਾਕੂਮੈਂਟ ਇਹ ਹੋ ਗਿਆ। ਤੇ ਤੀਸਰਾ ਡਾਕੂਮੈਂਟ ਜਿਹੜਾ ਹੈਗਾ, ਉਹ ਉਹਨਾਂ ਦੀ ਬੈਂਕ ਸਟੇਟਮੈਂਟ ਚਾਹੀਦੀ ਹੈਗੀ ਵੀ ਬੈਂਕ ਦੇ ਵਿੱਚ ਕਿੰਨੇ ਕੁ ਪੈਸੇ ਹੈਗੇ ਇਹਨਾਂ ਦੇ ਕੋਲ ਜਿਹੜੇ ਹੈਗੇ ਹੈਗੇ ਹੈਗੇ। ਇਹ ਤਿੰਨ ਡਾਕੂਮੈਂਟ ਚਾਹੀਦੇ ਨੇ। ਤੇ ਉਸ ਤੋਂ ਇਲਾਵਾ ਤੁਸੀਂ ਕਿਸੇ ਵੀ ਏਜੰਟ ਦੇ ਕੋਲੋਂ ਜਿਹੜੀ ਹੈਗੀ ਫਾਈਲ ਭਰਵਾ ਸਕਦੇ ਹੋਗੇ ਵੀ ਇੱਕ ਜਿਹੜੀ ਫਾਈਲ ਬਣਦੀ ਹੈ ਵੀਜ਼ਾ ਵਾਸਤੇ, ਵੀਜ਼ਾ ਐਪਲੀਕੇਸ਼ਨ ਫਾਰਮ ਜਿਹੜਾ ਬਣਦਾ, ਉਹ ਕਿਸੇ ਵੀ ਏਜੰਟ ਤੋਂ ਤੁਸੀਂ ਜਿਹੜੇ ਇਟਲੀ ਦੇ ਪੇਪਰਾਂ ਦਾ ਕੰਮ ਕਰਦੇ ਹੋ ਉਹਨਾਂ ਕੋਲ ਭਰਵਾ ਸਕਦੇ ਹੋਗੇ। ਤੇ ਉਹ ਤੋਂ ਬਾਅਦ ਤੁਸੀਂ ਐਮਬੈਸੀ ਦੇ ਵਿੱਚੋਂ ਅਪੁਆਇੰਟਮੈਂਟ ਲੈ ਕੇ ਵੀਜ਼ਾ ਜਿਹੜੀ ਐਪਲੀਕੇਸ਼ਨ ਫਾਰਮ ਹੈਗਾ ਉਹ ਐਮਬੈਸੀ ਦੇ ਵਿੱਚ ਦੇਣਾ ਹੁੰਦਾ ਵੀਜ਼ਾ ਲੱਗਣ ਵਾਸਤੇ। ਬਾਕੀ ਐਮਬੈਸੀ ਤੇ ਡਿਪੈਂਡ ਕਰਦਾ ਹੈ ਕਿ ਵੀ ਐਮਬੈਸੀ ਜਿਹੜੀ ਹੈਗੀ ਕਿੰਨੇ ਦਿਨਾਂ ਦੇ ਵਿੱਚ ਜਿਹੜੇ ਕਿ ਤੁਹਾਨੂੰ ਵੀਜ਼ਾ ਲਾ ਕੇ ਦੇ ਦਿੰਦੀ ਹੈ।
ਹਾਂਜੀ,
ਇਸ ਕੇਸ ਦੇ ਵਿੱਚ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ, ਥੋੜੇ ਟਾਈਮ ਦੇ ਵਿੱਚ ਜਿਹੜਾ ਵੀਜ਼ਾ ਲੱਗ ਕੇ ਆ ਜਾਂਦਾ ਹੈਗਾ।
ਬਾਕੀ ਉਹ ਅੰਬੈਸੀ ਦੇ ਰਸ਼ ਤੇ ਵੀ ਡਿਪੈਂਡ ਹੁੰਦਾ। ਕਈ ਵਾਰੀ ਜਿਵੇਂ ਇੱਥੋਂ ਪੇਪਰ ਨਿਕਲੇ ਨੇ, ਆਪਣੇ Decreto ਨਿਕਲਿਆ flussi, ਤਾਂ ਉਹ ਪੇਪਰ ਇੰਡੀਆ ਗਏ ਨੇ, ਤਾਂ ਉਸ ਵੇਲੇ ਅੰਬੈਸੀ 'ਚ ਰਸ਼ ਜ਼ਿਆਦਾ ਹੋਣ ਕਰਕੇ ਅੰਬੈਸੀ ਥੋੜ੍ਹਾ ਡਿਲੇ ਕਰਦੀ ਹੈ। ਤੇ ਜਨਰਲ ਜਿਹੜੇ ਆ ਉਹ ਪੰਦਰਾਂ ਦਿਨ ਤੋਂ ਡੇਢ ਕੁ ਮਹੀਨੇ ਦਾ ਟਾਈਮ ਹੁੰਦਾ, ਇੰਨੇ 'ਚ ਜਿਹੜਾ ਅੰਬੈਸੀ ਤੁਹਾਡਾ ਜਿਹੜਾ ਵੀਜ਼ਾ ਲੱਗ ਕੇ ਆ ਜਾਂਦਾ। ਪਿੱਛੇ ਜਿਹੇ ਤੇ ਇਹ ਵੀ ਸਮਾਂ ਚੱਲਦਾ ਰਿਹਾ ਤੁਸੀਂ ਵੀ ਹਫ਼ਤੇ ਦੇ ਵਿੱਚ ਵਿੱਚ ਲੋਕਾਂ ਦੇ ਵੀਜ਼ੇ ਲੱਗ ਕੇ ਆਉਂਦੇ ਰਹੇ, ਪਰ ਉਹ ਹੁਣ ਵੀ ਥੋੜ੍ਹਾ ਜਿਹਾ ਟਾਈਮ ਇਹਨਾਂ ਦਿਨਾਂ ਕਰਕੇ, ਇਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਅੰਬੈਸੀ ਟਾਈਮ ਜਿਹੜਾ ਜ਼ਿਆਦਾ ਲੈ ਰਹੀ ਹੈ।
ਹਾਂਜੀ, ਹਫ਼ਤੇ 'ਚ ਲੱਗ।
ਪਰ ਫਿਰ ਵੀ ਤੁਸੀਂ ਇਹ ਰੱਖ ਕੇ ਚੱਲੋ ਪੰਦਰਾਂ ਦਿਨਾਂ ਤੋਂ ਜਿਹੜਾ ਪੰਦਰਾਂ ਦਿਨਾਂ ਤੋਂ ਪੰਤਾਲੀ ਦਿਨ ਦਾ ਟਾਈਮ ਹੈ। ਤੇ ਜੇ ਤੁਸੀਂ ਆਪਣੇ ਮਾਂ ਪਿਓ ਦਾ ਕਰ ਰਹੇ ਹੋ ਇਸ ਕੇਸ ਦੇ ਵਿੱਚ, ਤਾਂ ਉਹਨਾਂ ਦੇ ਜਿਹੜੇ ਵੀਜ਼ਾ ਲੱਗਣ ਦੇ ਚਾਂਸ ਨੇ ਉਹ ਨੜਿੰਨਵੇਂ ਪਰਸੈਂਟ ਦੇ ਕਰੀਬ ਹੁੰਦੇ ਆ। ਇਹਦੇ ਵਿੱਚ ਇੱਕ ਚੀਜ਼ ਅਸੀਂ ਹੋਰ ਐਡ ਕਰਦੇ, ਇੰਸ਼ੋਰੈਂਸ ਜਿਹੜੀ ਹੁੰਦੀ ਹੈ। ਇੰਸ਼ੋਰੈਂਸ ਵੀ ਤੁਹਾਨੂੰ ਮੈਡੀਕਲ ਇੰਸ਼ੋਰੈਂਸ ਵੀ ਲੱਗਦੀ ਹੈ ਇੰਡੀਆ ਤੋਂ, ਉਹ ਇੰਡੀਆ ਤੋਂ ਕਰਵਾ ਲਓ ਤਾਂ ਬੈਟਰ ਹੈ।
ਹੂੰ ਹੂੰ ਹੂੰ
ਮੈਡੀਕਲ ਇੰਸ਼ੋਰੈਂਸ ਲੱਗਦੀ ਹੈ, ਉਹ ਵੀ ਪਾਉਣੀ ਪੈਂਦੀ ਹੈ, ਤੇ ਕਈ ਵਾਰੀ ਉਹ ਟਿਕਟ ਵੀ ਕਹਿ ਦਿੰਦੇ ਨੇ। ਉਹ ਸਾਰਾ ਕੁਝ ਜਿਹੜਾ ਫਾਈਲ ਏਜੰਟ ਭਰਦਾ ਹੈ ਤੁਹਾਡੀ, ਉਹ ਸਾਰਾ ਕੁਝ ਉਹ ਮੈਨੇਜ ਕਰ ਦਿੰਦੇ।
ਉਹੀ ਬਣਾ ਦਿੰਦੇ,
ਉਹਨਾਂ ਨੂੰ ਕਹਿ ਸਕਦੇ ਹੋ ਤੁਸੀਂ ਵੀ ਭਾਈ ਜਿਹੜੀ ਟਿਕਟ ਹੈ ਤੇ ਮੈਡੀਕਲ ਇੰਸ਼ੋਰੈਂਸ ਹੈ, ਇਹ ਦੋਨੇ ਚੀਜ਼ਾਂ ਤੁਸੀਂ ਇੱਥੋਂ ਲਾ ਦਿਓ, ਆਪਣੇ ਬਿਹੇਵ ਤੇ ਉੱਥੋਂ ਲਾ ਲਗਾ ਦਿੰਦੇ ਨੇ।
ਕਿਉਂਕਿ ਜਿਹੜੀ ਮੈਡੀਕਲ ਇੰਸ਼ੋਰੈਂਸ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਇੱਥੇ ਆ ਕੇ ਮੰਨ ਲਓ ਤੁਸੀਂ ਦੋ ਢਾਈ ਮਹੀਨੇ ਜਾਂ ਤਿੰਨ ਮਹੀਨੇ ਦਾ ਵੀਜ਼ਾ ਜਿਹੜਾ ਇੱਥੇ ਦਿੰਦੇ ਹੈਗੇ ਆਪਣਾ, ਤੇ ਇਹਦੇ ਵਿੱਚ ਇਹ ਹੋ ਜਾਂਦਾ ਜਦੋਂ ਬੰਦਾ ਇੰਡੀਆ ਤੋਂ ਇੱਥੇ ਆਇਆ, ਮੰਨ ਲਓ ਕੋਈ ਇਨ ਕੇਸ ਬੰਦਾ ਬਿਮਾਰ ਹੋ ਜਾਵੇ, ਤੁਹਾਡੇ ਕੋਲ ਘੱਟੋ ਘੱਟ ਇੱਕ ਮੈਡੀਕਲ ਇੰਸ਼ੋਰੈਂਸ ਹੋਣੀ ਚਾਹੀਦੀ ਹੈ ਇੰਡੀਆ ਤੋਂ। ਇਹ ਉਸ ਕੇਸ ਦੇ ਵਿੱਚ ਵੀ ਜੇ ਬਿਮਾਰ ਹੋ ਜਾਵੇ, ਤੁਹਾਡਾ ਖਰਚਾ ਵੀ ਆਇਆ, ਤਾਂ ਤੁਸੀਂ ਜਿਹੜਾ ਹੈਗਾ ਇੰਸ਼ੋਰੈਂਸ ਦੇ ਕੋਲੋਂ ਉਸ ਨੂੰ ਜਿਹੜਾ ਤੁਸੀਂ ਰਿਕਵਰ ਕਰ ਸਕਦੇ ਹੋਗੇ।
ਹਾਂਜੀ ਹਾਂਜੀ ਤੇ ਇਹ ਜਿਹੜੀ ਵੀਜ਼ਾ ਕੈਟੇਗਰੀ 'ਚ ਅਪਲਾਈ ਹੁੰਦਾ ਹੈ, ਟੂਰਿਸਟ 'ਚ ਅਪਲਾਈ ਹੁੰਦਾ।
ਹਾਂਜੀ।
ਜੇ ਤੁਸੀਂ ਇਹ ਟੂਰਿਸਟ ਅਪਲਾਈ ਹੁੰਦਾ, ਇੱਕ ਸੌ ਅੱਸੀ ਦਿਨ ਦਾ ਵੀਜ਼ਾ ਆਉਂਦਾ ਤੇ ਨੱਬੇ ਦਿਨ ਦੀ ਐਂਟਰੀ ਦਿੰਦੇ ਆ। ਪਰ ਇਹ ਆ ਕਿ ਤੁਹਾਡੇ ਕੋਲ ਇਟਾਲੀਅਨ ਨੈਸ਼ਨੈਲਿਟੀ ਆ ਤੇ ਤੁਸੀਂ ਆਉਂਦੇ ਆ, ਆਪਣੇ ਮਾਂ ਪਿਓ ਦੀ ਕਿੱਟ ਜਮ੍ਹਾਂ ਕਰਵਾ ਸਕਦੇ ਹੋ ਆਣ ਕੇ, ਤੇ ਉਹਨਾਂ ਨੂੰ ਜਿਹੜੇ ਇੱਥੇ ਆਉਂਦੇ ਆ ਪੱਕੇ ਪੇਪਰ ਮਿਲ ਜਾਂਦੇ ਨੇ।
ਹਾਂਜੀ।
ਪਹਿਲੋਂ ਸਾਲ ਦੇ ਮਿਲਦੇ ਨੇ, ਫਿਰ ਉਹ ਦੋ ਸਾਲ ਦੇ ਦਿੰਦੇ ਨੇ ਪੇਪਰ। ਡਿਪੈਂਡ ਹੈ, ਇਹ ਵੀ ਕਸਤੂਰੇ ਕਸਤੂਰੇ ਤੇ ਡਿਪੈਂਡ ਹੈ। ਕਈ ਜਗ੍ਹਾ ਤੇ ਸਾਲ ਦੇ ਦੇ ਕੇ ਪੰਜ ਸਾਲ ਦੇ ਦੇ ਦਿੰਦੇ ਨੇ। ਸਾਡੇ ਕੋਲ ਹੀ ਇੱਥੇ ਤਰਵੀਜ਼ੋ ਕਸਤੂਰਾ, ਉੱਥੇ ਲੋਕਾਂ ਨੂੰ ਸਾਲ ਦੇ ਮਿਲ ਕੇ ਬਾਅਦ ਚ ਪੰਜ ਸਾਲ ਦੇ ਮਿਲ ਗਏ ਨੇ। ਤੇ ਸਾਡੇ ਕਿਤੇ ਕਸਤੂਰੇ ਦੇ ਵਿੱਚ ਪੋਰਦੇਨੋਨੇ ਚ ਇਹ ਪਹਿਲਾਂ ਸਾਲ ਦੇ ਦਿੰਦੇ ਆ, ਫਿਰ ਦੋ ਸਾਲ ਦੇ, ਫਿਰ ਦੋ ਸਾਲ, ਦੋ ਸਾਲ ਦੇ ਦੇਈ ਜਾਂਦੇ ਨੇ, ਦੋ ਸਾਲ ਤੋਂ ਵੱਧ ਨਹੀਂ ਦਿੰਦੇ ਇਸ ਵੇਲੇ ਜਿਹੜਾ ਕਾਨੂੰਨ ਚੱਲ ਰਿਹਾ ਉਹਦੇ ਮੁਤਾਬਕ।
ਹਾਂਜੀ, ਤੇ ਉਮੀਦ ਕਰਦਾ ਤੁਹਾਨੂੰ ਆਹ ਜਿਹੜੀ ਜਾਣਕਾਰੀ ਵਧੀਆ ਲੱਗੀ ਹੋਊਗੀ, ਤੇ ਜੇ ਵਧੀਆ ਲੱਗੀ ਹੈਗੀ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਕਲਿੱਕ ਕਰਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।